ਰੈਫਰੈਂਡਮ ਕਰਾਉਣ ਦਾ ਫਾਇਦਾ ਕੀ ਹੈ, ਹੈਨਾ?
ਹਾਂਜੀ।
ਥੋੜਾ ਜਿਹਾ ਲੋਕਾਂ ਨੂੰ ਇਹਦੇ ਬਾਰੇ ਪੜ੍ਹਨਾ ਚਾਹੀਦਾ ਵਾ।
ਹਾਂਜੀ।
ਤੇ ਮੈਂ ਮੈਨੂੰ ਮੈਂ ਵਕਾਲਤ ਦੀ ਡਿਗਰੀ ਕੀਤੀ ਹੋਈ ਅਮਰੀਕਾ 'ਚ, ਤੇ ਵਰਲਡ ਜ਼ਾਇਓਨਿਸਟ ਆਰਗੇਨਾਈਜੇਸ਼ਨ ਆ, ਜਾ ਕੇ ਲੋਕਾਂ ਨੂੰ ਥੋੜਾ ਜਿਹਾ ਦੇਖਣਾ ਚਾਹੀਦਾ।
ਅੱਛਾ, ਵਾਹ।
ਅਠਾਰਵੀਂ ਸਦੀ ਦੇ ਵਿੱਚ, ਅਠਾਰਾਂ ਨਾਈਨਟੀਜ਼ ਦੇ ਵਿੱਚ ਉਹ ਜੂਇਸ਼ ਲੋਕਾਂ ਨੇ ਬਣਾਈ ਸੀਗੀ, ਇੰਗਲੈਂਡ 'ਚ ਬੈਠਿਆਂ ਨੇ, ਠੀਕ ਹੈ?
ਹੂੰ ਹੂੰ
ਤੇ ਉਹ ਅੱਜ ਵੀ ਚੱਲ ਰਹੀ ਆ ਵਰਲਡ ਜ਼ਾਇਨਿਸਟ ਆਰਗੇਨਾਈਜੇਸ਼ਨ, ਜਿਵੇਂ ਆਪਣਾ ਵਰਲਡ ਸਿੱਖ ਪਾਰਲੀਮੈਂਟ ਆ, ਉਸ ਹਿਸਾਬ ਦੀ ਆਰਗੇਨਾਈਜੇਸ਼ਨ ਬਣਾਈ ਗਈ ਸੀ।
ਵੈਰੀ ਗੁੱਡ।
ਤੇ ਉੱਨੀ ਸੌ ਤੇਈ ਦੇ ਵਿੱਚ ਜਾ ਕੇ ਇੱਕ ਬੈਲਫਾਸਟ ਡੈਕਲੇਰੇਸ਼ਨ ਹੋਈ ਸੀ ਇੰਗਲੈਂਡ ਦੇ ਵਿੱਚ ਉਸ ਟਾਈਮ ਤੇ, ਤੇ ਉੱਥੇ ਉਹਨਾਂ ਨੇ ਡਿਸਾਈਡ ਕੀਤਾ ਸੀ ਵੀ ਯਹੂਦੀਆਂ ਦਾ ਇਜ਼ਰਾਈਲ ਦਾ ਇੱਕ ਕੰਟਰੀ ਬਣਾਉਣਾ।
ਹਾਂਜੀ।
ਫਿਰ ਉਸ ਤੋਂ ਬਾਅਦ ਵੀਹ ਤੀਹ ਸਾਲ ਬਾਅਦ ਕੇ ਜਾ ਕੇ ਉਹਨਾਂ ਨੇ ਹੌਲੀ ਹੌਲੀ, ਜਿੱਦਾਂ ਵੀ ਤੁਸੀਂ ਕਹਿ ਲਓ, ਜੋ ਵੀ ਤੁਹਾਡਾ ਪਰਸਪੈਕਟਿਵ ਆ, ਇੱਧਰਲਾ ਜਾਂ ਉੱਧਰਲਾ, ਹੈ ਨਾ, ਮੈਂ ਨਹੀਂ ਕਹਿੰਦਾ, ਬਟ ਤੁਹਾਨੂੰ ਪਤਾ ਉਹਨਾਂ ਨੇ ਆਪਣਾ ਕਿਵੇਂ ਉਹ ਕਬਜ਼ਾ ਕਰਕੇ ਉਹਨਾਂ ਨੇ ਕਿਵੇਂ ਟੇਕ ਓਵਰ ਫਿਰ ਉੱਥੇ ਕੀਤਾ, ਅੱਜ ਉੱਥੇ ਕੀ ਹਾਲ ਆ।
ਹੂੰ ਹਾਂਜੀ ਹਾਂਜੀ।
ਸੋ ਜਿਹੜਾ ਇਹ ਕਹਿ ਰਹੇ ਨੇ ਵੀ ਰੈਫਰੈਂਡਮ ਕਰਾਉਣ ਦਾ ਕੀ ਫਾਇਦਾ, ਵੀ ਕੀ ਹੋ ਜਾਊਗਾ, ਸ਼ਾਇਦ ਆਪਣੀ ਲਾਈਫ ਟਾਈਮ 'ਚ ਨਾ ਹੋਵੇ, ਮੈਂ ਤਾਂ ਕਹਿਣਾ ਹੋਊਗਾ, ਜ਼ਰੂਰ ਹੋਊਗਾ, ਪਰ ਇਹ ਕਿਸੇ ਨਾ ਕਿਸੇ ਦਿਨ ਤਾਂ ਹੋਊਗਾ ਹੀ। ਜੇ ਤੁਹਾਡੇ ਕੋਲ ਕੋਈ ਕਾਗਜ਼ 'ਚ ਹੈ ਨਹੀਂਗਾ, ਫਿਰ ਆਪਾਂ ਕੀ ਕਰ ਸਕਦੇ ਹਾਂ,
ਦੇਖੋ, ਗੱਲ ਪਤਾ ਗੱਲ ਪਤਾ ਕੀ ਆ, ਇਹਦੇ ਜਿਹੜੇ ਲੱਛਣ ਨੇ ਨਾ ਇੰਡੀਆ ਦੇ ਕੈਂਸਰ ਦੇ, ਇੰਡੀਆ ਨੂੰ ਜਿਹੜਾ ਕੈਂਸਰ ਹੋਇਆ ਸੀ, ਉਹ ਮਤਲਬ ਚਾਰ ਪੰਜ ਸਾਲ ਬਾਅਦ ਹੀ, ਉੱਨੀ ਸੌ ਸੰਤਾਲੀ ਤੋਂ ਚਾਰ ਪੰਜ ਸਾਲ ਬਾਅਦ ਹੀ ਦਿਖਣੇ ਸ਼ੁਰੂ ਹੋ ਗਏ ਸੀ।
ਰਾਈਟ?
ਉਹ ਹੁਣ ਕੰਮ ਵਧਿਆ ਹੋਇਆ ਤੇ ਉਹ ਜੇ ਹੁਣ ਵੱਢਣਾ ਪੈਣਾ, ਉਹਦਾ ਇਲਾਜ ਇਹੀ ਹੈ।
ਜ਼ਰੂਰ ਜੀ, ਮੈਂ ਯਾ ਜੇ ਤਾਂ ਇੰਨੇ ਆਪਣੇ ਇੱਥੇ ਪੰਜਾਬੀ ਆਉਣ ਨਾ, ਬੁਰਾ ਹਾਲ ਹੋਇਆ ਪਿਆ ਵਾ, ਹੈਨਾ, ਇੰਨਾ ਬੁਰਾ ਹਾਲ ਨਹੀਂ ਹੋਣਾ ਸੀ, ਨਹੀਂ ਤਾਂ ਸਿੱਖਾਂ ਦਾ, ਪੰਜਾਬੀਆਂ ਦਾ, ਲਾਈਕ ਇਹ ਬੈਡ ਸਿਚੁਏਸ਼ਨ ਹੈ ਇਸ ਵਕਤ ਬਹੁਤ ਜ਼ਿਆਦਾ।
ਹਾਂ, ਕੁਛ ਵੀ ਹੋ ਜਾਂਦਾ, ਮੰਨ ਲਓ ਮਤਲਬ ਬੁਰੇ ਤੋਂ ਬੁਰਾ ਹਾਲ ਹੋ ਜਾਂਦਾ ਸਿੱਖਾਂ ਦਾ, ਜੋ ਮਰਜ਼ੀ ਕਰ ਦਿੰਦੇ, ਦਰਬਾਰ ਸਾਹਿਬ ਤੇ ਹਮਲਾ ਨਹੀਂ ਸੀ ਹੋਣਾ ਹੈਗਾ। ਜੇ ਖਾਲਿਸਤਾਨ ਨਾ ਨਾ ਬਣਨਾ ਹੁੰਦਾ, ਦਰਬਾਰ ਸਾਹਿਬ ਤੇ ਹਮਲਾ ਨਾ ਕਰਦੇ ਇਹ।